ਇੱਕ ਵੀਡੀਓ ਘੁੰਮਦੀ ਫਿਰਦੀ ਹੈ ਵੀਰੋ, ਆਹ ਹੁਣੀ ਫੇਸਬੁੱਕ ਦੇ ਉੱਤੇ ਬੜੀ। ਉਹ ਇੱਕ ਨਾ ਬਜ਼ੁਰਗ ਹੈ ਜਿਹੜਾ ਅੱਗ ਦੇ ਵਿੱਚੋਂ ਉੱਠਦਾ, ਉੱਤੇ ਉਹਦੇ ਲਿਖਿਆ ਵੀ ਚੰਗੇ ਕੰਮ ਕਰ ਤਾਂ ਰੱਬ ਮੌਤ ਤੋਂ ਬਚਾ ਲੈਂਦਾ। ਤੇ ਸਾਡੇ ਗਿਆਨੀ ਪ੍ਰਚਾਰਕ, ਵੱਡੇ ਵੱਡੇ ਕੀਰਤਨੀਏ ਤੇ ਹੋਰ ਜਿੰਨੇ ਵੀ ਸਾਡੇ ਗਿਆਨੀ ਹੋਣ, ਉਹਨਾਂ ਨੇ ਉਹਨੂੰ ਸ਼ੇਅਰ ਕਰਨ ਦੀ ਬੜੀ ਰੇਲ ਬਣਾਈ ਹੈ। ਪਰ ਉਹਦੇ ਪਿੱਛੇ ਸੱਚ ਨਹੀਂ ਵੇਖ ਰਹੇ ਵੀ ਉਹ ਵੀਡੀਓ ਸੱਚ ਹੈ ਜਾਂ ਕਿਵੇਂ ਡਰਾਮਾ ਕੀਤਾ ਜਾਂ ਕੋਈ ਕਾਰਨ ਇਹਦੇ ਪਿੱਛੇ ਕੁਝ ਹੋਰ ਵੀ ਹੋ ਸਕਦਾ ਹੈ। ਕਈ ਵਾਰੀ ਗਲਤ ਫਹਿਮੀ ਨਾਲ ਬੰਦੇ ਨੂੰ ਚੱਕ ਕੇ ਲੈ ਜਾਂਦੇ ਆ। ਇਹਦੇ ਪਿੱਛੇ ਕਾਰਨ ਕੋਈ ਵੱਖਰਾ ਹੈ, ਪਰ ਅਸੀਂ ਉਹਨੂੰ ਇੱਕ ਕਰਾਮਾਤ ਤੇ ਇੱਕ ਰੱਬ ਨੇ ਆ ਕੇ ਬਚਾਤੇ ਵਾਲੀ ਗੱਲ ਕਰ ਰਹੇ ਹਾਂ, ਤਾਂ ਫਿਰ ਇਹਦੇ ਤੇ ਸਵਾਲ ਸਾਡੇ ਬੰਨੀ ਨੂੰ ਬੜੇ ਆਉਣੇ ਆ। ਤੇ ਜਦੋਂ ਅਗਲਿਆਂ ਨੇ ਕਿਸੇ ਨੇ ਸਾਡੇ ਤੇ ਸਵਾਲ ਕਰਤਾ, ਫੇਰ ਅਸੀਂ ਮਗਰ ਪੈਣਾ। ਹੁਣ ਅੱਗ ਜਿਹੜੀ ਹੈ ਜਾਂ ਰੱਬ ਜਿਹੜਾ ਬਚਾਉਂਦਾ, ਉਹ ਇੱਕ ਬਚਿਆ ਜਿਹੜਾ ਬੰਦਾ ਕਿਸੇ ਕਾਰਨ ਕਰਕੇ ਆ ਗਿਆ, ਉਸੇ ਤੇ ਕਿਉਂ ਲਾਗੂ ਹੁੰਦਾ? ਬੜੇ ਲੋਕ ਐਸੇ ਨੇ, ਆਪਾਂ ਜਿਹੜੀ ਅਰਦਾਸ ਕਰਦੇ ਹਾਂ, ਸਾਰੇ ਸਿੱਖ ਕਰਦੇ ਆ ਡੇਲੀ, ਉਹ ਸਾਡਾ ਇਤਿਹਾਸ ਆ। ਉਹਨਾਂ ਵਿੱਚ ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਇਸ ਚੀਜ਼ ਤੇ ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਣ ਆਰਿਆਂ ਨਾਲ ਚਿਰਵਾਏ, ਰੂੰ 'ਚ ਲਪੇਟ ਕੇ ਵੀ ਸ਼ਹੀਦ ਕੀਤੇ, ਭਾਈ ਲਛਮਣ ਸਿੰਘ ਧਾਰੋਵਾਲੀ ਜਿਨ੍ਹਾਂ ਨੂੰ ਜੰਡ ਨਾਲ ਬੰਨ੍ਹ ਕੇ ਸਾੜਿਆ ਗਿਆ, ਫਿਰ ਅਸੀਂ ਉਹਨਾਂ ਦੇ ਕੰਮਾਂ ਬਾਰੇ ਕੀ ਕਹਾਂਗੇ? ਕੀ ਕਹਾਂਗੇ ਅਸੀਂ ਵੀ ਉਹਨਾਂ ਦੇ ਕੰਮ ਮਾੜੇ ਸੀ, ਉਹਨਾਂ ਦੇ ਕਰਮ ਮਾੜੇ ਸੀ, ਜਾਂ ਰੱਬ ਉਹਨਾਂ ਨਾਲ ਨਾਰਾਜ਼ ਸੀ, ਰੱਬ ਦੀ ਉਹਨਾਂ ਨਾਲ ਕੋਈ ਦੁਸ਼ਮਣੀ ਸੀ? ਕੀ ਕਹਾਂਗੇ ਅਸੀਂ ਉਹਨਾਂ ਜਿਹੜੇ ਮਾਸੂਮ ਦਿੱਲੀ ਦੇ ਵਿੱਚ, ਜਿਨ੍ਹਾਂ ਨੂੰ ਆਈ ਨਹੀਂ ਪਤਾ ਵੀ ਕਹਾਣੀ ਕੀ ਆ, ਗੱਲ ਕੀ ਆ, ਨਿੱਕੇ ਨਿੱਕੇ ਬੱਚਿਆਂ ਨੂੰ 3-3 ਮਹੀਨਿਆਂ ਦਿਆਂ ਨੂੰ, 6-6 ਮਹੀਨਿਆਂ ਦਿਆਂ ਨੂੰ ਚੱਕ ਕੇ ਗੈਸ ਦੇ ਅੱਗ ਤੇ ਸਾੜ ਕੇ ਸ਼ਹੀਦ ਕਰ ਦਿੱਤਾ ਗਿਆ, ਗਲਾਂ 'ਚ ਟਾਇਰ ਪਾ ਕੇ ਸਾੜ ਦਿੱਤੇ ਗਏ, ਜਿਨ੍ਹਾਂ ਦਾ ਕਸੂਰ ਹੀ ਕੋਈ ਨਹੀਂ ਸੀ, ਜਿਨ੍ਹਾਂ ਨੂੰ ਕੋਈ ਮਸਲੇ ਦਾ ਨਹੀਂ ਪਤਾ ਸੀ। ਅਸੀਂ ਕੀ ਜਵਾਬ ਦੇਵਾਂਗੇ ਉਹਨਾਂ ਨੂੰ? ਉਦੋਂ ਕਿਸੇ ਦੇਵਤੇ ਨੇ, ਉਦੋਂ ਕਿਸੇ ਰੱਬ ਨੇ ਉੱਥੇ ਬੋੜੀ ਨਹੀਂ ਕੀਤੀ। ਇਹਦਾ ਮਤਲਬ ਅਸੀਂ ਗੁਰਮਤਿ ਤੋਂ ਉਲਟ ਜਾ ਰਹੇ ਹਾਂ। ਜਾਂ ਤਾਂ ਫਿਰ ਸਾਡੀ ਅਰਦਾਸ, ਸਾਡਾ ਇਤਿਹਾਸ ਗਲਤ ਹੋਊ, ਜਾਂ ਅਸੀਂ ਆਪ ਗਲਤ ਹਾਂ। ਦੇਖੋ, ਆਮ ਬੰਦਾ ਤੁਸੀਂ ਕਿਸੇ ਮੋਨੇ ਦੀ ਜਾਂ ਹੋਰ ਬੰਨਿਓ, ਕਿਸੇ ਵੱਲੋਂ ਸ਼ੇਅਰ ਨਹੀਂ ਮਿਲੂਗੀ ਤੁਹਾਨੂੰ। ਜਿੰਨੀ ਸ਼ੇਅਰ ਕੀਤੀ ਆ ਉਹ ਸਾਡੇ ਗਿਆਨਾਂ ਸੋ ਕਰ ਰਹੇ ਆ। ਹੁਣ ਕੀ ਕਹੀਏ ਉਹਨਾਂ ਨੂੰ, ਕਿਹੜੇ ਸ਼ਬਦਾਂ ਨਾਲ ਸੰਬੋਧਨ ਕਰੀਏ ਵੀ ਅਸੀਂ ਇਹੋ ਜਿਹਾ ਅੰਧ ਵਿਸ਼ਵਾਸ ਪਖੰਡ, ਅਸੀਂ ਇਹੋ ਜਿਹੀਆਂ ਘਟਨਾਵਾਂ ਬੰਨੀ ਧਿਆਨ ਹੀ ਕਿਉਂ ਦਿੰਦੇ ਹਾਂ? ਸਾਨੂੰ ਕੀ ਲੋੜ ਆ? ਕੋਈ ਘਟਨਾ ਹੋ ਗਈ, ਠੀਕ ਆ, ਉੱਥੋਂ ਦੇ ਲੋਕਾਂ ਨੂੰ ਪਤਾ ਹੋਣਾ ਜਿਹੜੇ ਉੱਥੇ ਮੌਕੇ ਤੇ ਮੌਜੂਦ ਸੀ। ਇਸ ਕਰਕੇ ਇਹੋ ਜਿਹੇ ਅੰਧ ਵਿਸ਼ਵਾਸ ਫੈਲਾਉਣ ਦੀ ਲੋੜ ਨਹੀਂ ਹੈ, ਨਾ ਹੀ ਖਾਸ ਕਰਕੇ ਸਿੱਖ ਨੂੰ। ਮੈਂ ਬੇਨਤੀ ਕਰਦਾ, ਜਿਹੜਾ ਮੇਰਾ ਵੀਰ ਗੁਰਬਾਣੀ ਪੜ੍ਹਨ ਵਾਲਾ ਗੁਰਮੁਖ ਆ, ਉਹਨੂੰ ਇਹ ਬਿਲਕੁਲ ਨਹੀਂ ਸੋਭਾ ਦਿੰਦਾ। ਉਹ ਤਾਂ ਫਿਰ ਇਹਦੇ ਮਤਲਬ ਸਿੱਧਾ ਹੋ ਜਾਂਦਾ ਸਪਸ਼ਟ ਵੀ ਉਹ ਗੁਰਮਤਿ ਦੇ, ਗੁਰੂ ਨਾਨਕ ਦੇ ਵਿਰੋਧੀ ਆ। ਫਿਰ ਸਾਡੀਆਂ ਸ਼ਹੀਦੀਆਂ ਵੱਲ ਲੋਕਾਂ ਨੇ ਧਿਆਨ ਕਰਨਾ। ਇਹ ਜਾਣ ਕੇ ਫੈਲਾਈਆਂ ਜਾਂਦੀਆਂ ਇਹੋ ਜਿਹੀਆਂ ਅਫਵਾਹਾਂ, ਅਸੀਂ ਇਹਨਾਂ ਤੋਂ ਬਚਣਾ ਹੁੰਦਾ। ਅਸੀਂ ਲੋਕਾਂ ਨੂੰ ਸਹੀ ਜਿਹੜੀ ਗੱਲ ਹੈ ਉਹ ਮੀਡੀਆ ਵਿੱਚ ਲੈ ਕੇ ਆਉਣੀ ਚਾਹੀਦੀ ਹੈ, ਜਿਹਦੇ ਨਾਲ ਲੋਕਾਂ ਦਾ, ਸਮਾਜ ਦਾ, ਪਬਲਿਕ ਦਾ ਭਲਾ ਹੁੰਦਾ ਹੋਵੇ, ਨਾ ਕਿ ਉਹ ਚੀਜ਼ਾਂ ਫੈਲਾਉਣੀਆਂ ਜਿਹਦੇ ਨਾਲ ਅੰਧ ਵਿਸ਼ਵਾਸ ਤੱਕ ਹੀ ਬਹੁਤ ਆ ਜਿਹੜਾ ਲੋਟ ਨਹੀਂ ਆ ਰਿਹਾ। ਜੇ ਅਸੀਂ ਹੋਰ ਫੈਲਾਵਾਂਗੇ, ਉਹ 'ਚੋਂ ਪ੍ਰਾਪਤੀ ਕੁਝ ਨਹੀਂ ਹੋਣੀ। ਤੇ ਆਹ ਵੀਡੀਓ ਤੁਸੀਂ ਦੇਖ ਲਓ, ਕਿਸੇ ਨੇ ਬਹੁਤੀ ਸ਼ੇਅਰ ਨਹੀਂ ਕਰਨੀ। ਜਿਹਦੇ ਵਿੱਚ ਸਹੀ ਗੱਲ ਹੋਊ, ਚੰਗੀ ਗੱਲ ਹੋਊ। ਅਸੀਂ ਲੋਕ ਚੰਗੀ ਗੱਲ ਨੂੰ ਨਹੀਂ ਫੈਲਾਉਂਦੇ, ਇਹ ਸਾਡਾ ਸੁਭਾਅ ਹੀ ਬਣ ਗਿਆ। ਅਸੀਂ ਮਾੜੀ ਚੀਜ਼, ਕੋਈ ਲੱਚਰਤਾ ਹੋਵੇ, ਆਹ ਦੇਖੋ ਤੁਸੀਂ ਕਿੰਨਾ ਕੁਝ ਆਪਾਂ ਬਾਹਲਾ ਨਾਂ ਵੀ ਨਹੀਂ ਆਪਾਂ ਨੂੰ ਹੋਰਾਂ ਦਾ ਲੈਣਾ ਚਾਹੀਦਾ। ਗੀਤਾਂ ਦੇ ਨਾਂ ਦੇ ਉੱਤੇ, ਰੀਲਾਂ ਦੇ ਨਾਂ ਦੇ ਉੱਤੇ ਅਸੀਂ ਉਹਨਾਂ ਨੂੰ ਫੈਲਾ ਦਿੰਦੇ ਹਾਂ, ਚੱਕ ਦਿੰਦੇ ਚੌਂਟਾ। ਪਰ ਜਿਹੜੀ ਗੁਰਮਤਿ ਦੀ ਗੱਲ ਆ, ਗੁਰਬਾਣੀ ਦੀ ਕਸਵੱਟੀ ਤੇ ਗੱਲ ਉਤਰਨ ਵਾਲੀ ਆ, ਉਹਦੇ ਅਸੀਂ ਜ਼ਿਆਦਾ ਆਸ਼ਕ ਨਹੀਂ ਹਾਂ। ਅਸੀਂ ਸੁਣੀਆਂ ਸੁਣਾਈਆਂ ਕਹਾਣੀਆਂ, ਅੰਧ ਵਿਸ਼ਵਾਸਾਂ, ਪਖੰਡਾਂ ਦੇ ਉੱਤੇ ਭਰੋਸਾ ਰੱਖ ਰਹੇ ਹਾਂ। ਸਾਨੂੰ ਅੱਜ ਗੁਰੂ ਨਾਨਕ ਦੇ ਸਿੱਖ, ਕਲਗੀਧਰ ਪਾਤਸ਼ਾਹ ਦੇ ਪੁੱਤਰ ਬਣਨ ਦੀ ਲੋੜ ਆ। ਸਾਨੂੰ ਹਾਸਾ ਸ਼ਹੀਦੀਆਂ, ਮੌਤ ਤੋਂ ਡਰਨ ਵਾਲੇ ਨਹੀਂ ਅਸੀਂ, ਮੌਤ ਨੂੰ ਵਿਆਹੁਣ ਵਾਲੇ ਹਾਂ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।